ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜੇ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਹੈ ਤੇ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਸੋ ਇੱਕ ਰਿਕੁਐਸਟ ਕਰਨੀ ਸੀ ਕਿ ਥੋੜਾ ਜਿਹਾ ਮੇਰਾ ਗਲਾ ਖਰਾਬ ਆ, ਸੋ ਇਸ ਕਰਕੇ ਪਲੀਜ਼ ਥੋੜਾ ਜਿਹਾ ਤੁਸੀਂ ਮੈਨੇਜ ਕਰਿਓ, ਥੋੜੀ ਮੇਰੀ ਵੌਇਸ ਅੱਜ ਬੈਠੀ ਹੋਈ ਆ। ਸੋ ਪਰ ਜਿਹੜੀ ਅੱਜ ਦੀ ਵੀਡੀਓ ਆ, ਉਹ ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ, ਬਹੁਤ ਪਿਆਰੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਬਹੁਤ ਹੀ ਇੱਕ ਸੱਚੀ ਹੱਡਬੀਤੀ ਆ, ਸੱਚੀ ਕਰਾਮਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਤੁਸੀਂ ਜਦੋਂ ਇਸ ਵੀਡੀਓ ਨੂੰ ਸੁਣੋਗੇ ਨਾ, ਮੈਂ ਜਦੋਂ ਇਹ ਵੀਡੀਓ, ਜਦੋਂ ਇਹ ਮੈਂ ਸੁਣੀ ਸੀ ਸੱਚੀ ਹੱਡਬੀਤੀ, ਤੇ ਮੇਰੇ ਯਾਨੀ ਅੱਖਾਂ 'ਚੋਂ ਹੰਝੂ ਨਹੀਂ ਰੁਕੇ। ਬਹੁਤ ਹੀ ਜ਼ਿਆਦਾ ਹਾਰਟ ਟੱਚਿੰਗ ਵੀਡੀਓ ਆ। ਤੇ ਯਾਨੀ ਜਦੋਂ ਇਹ ਐਕਚੁਅਲੀ ਕਰਨਵੀਰ ਸਿੰਘ ਬਾਸੀ ਜੀ ਆ ਜਿਨ੍ਹਾਂ ਨੇ ਇਹ ਵੀਡੀਓ, ਜਿਨ੍ਹਾਂ ਦੀ ਮੈਂ ਸੁਣੀ ਆ। ਸੋ ਜਦੋਂ ਮੈਂ ਇਹ ਵੀਡੀਓ ਸੁਣੀ, ਮੈਨੂੰ ਬਹੁਤ ਹੀ ਵਧੀਆ ਲੱਗੀ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਆਪਣੇ ਚੈਨਲ ਤੇ ਵੀਡੀਓ ਨੂੰ ਸ਼ੇਅਰ ਕਰਾਂਗੇ ਇਸ ਨੂੰ। ਸੋ ਜੀ, ਵੀਡੀਓ ਨੂੰ ਤੁਸੀਂ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਮੈਂ ਤੁਹਾਨੂੰ ਹਜੇ ਸਟਾਰਟਿੰਗ ਦੇ ਵਿੱਚ ਕੁਝ ਨਹੀਂ ਦੱਸਣਾ ਇਸ ਵੀਡੀਓ ਬਾਰੇ, ਤੁਸੀਂ ਬਸ ਵੀਡੀਓ ਨੂੰ ਸੁਣੋ। ਜਦੋਂ ਤੁਸੀਂ ਸੁਣੋਗੇ ਨਾ ਇਸ ਸੱਚੀ ਹੱਡਬੀਤੀ ਨੂੰ, ਤੇ I think ਜਿਵੇਂ ਮੇਰੇ ਅੱਖਾਂ ਚੋਂ ਹੰਝੂ ਨਿਕਲੇ ਸੀ ਨਾ, I think ਤੁਹਾਡੀਆਂ ਅੱਖਾਂ ਚੋਂ ਵੀ ਜ਼ਰੂਰ ਹੰਝੂ ਨਿਕਲਣਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਰਾਮਾਤ ਨੂੰ ਸੁਣ ਕੇ। ਸੋ ਲਓ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ, ਜ਼ਿਆਦਾ ਆਪਾਂ ਟਾਈਮ ਨਹੀਂ ਲੈਂਦੇ। ਸੋ ਜੀ, ਪਟਿਆਲਾ ਯੂਨੀਵਰਸਿਟੀ ਦੇ ਸਾਹਮਣੇ ਇੱਕ ਘਰ ਆ ਜੀ, ਬਿਲਕੁਲ ਗਰਾਊਂਡ ਦੇ ਕਹਿੰਦੇ ਸਾਹਮਣੇ ਘਰ ਆ, ਤੇ ਮਾਤਾ ਸੁਰਿੰਦਰ ਕੌਰ ਜੀ ਦਾ ਘਰ ਆ ਜੀ ਉਹ। ਤੇ ਮਾਤਾ ਸੁਰਿੰਦਰ ਕੌਰ ਜੀ ਆਪਣੇ ਬੇਟੇ ਦੀ ਮੈਰਿਜ ਕਰਦੇ ਆ, ਤੇ ਜਦੋਂ ਮੈਰਿਜ ਨੂੰ ਹਫਤਾ ਕੁ ਹੋ ਜਾਂਦਾ, ਜਿਹੜੀ ਉਹਨਾਂ ਦੀ ਨੂੰਹ ਹੁੰਦੀ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਮੰਨਦੀ ਆ, gurbani ਬਹੁਤ ਪੜ੍ਹਦੀ ਆ। ਤੇ ਜਿਹੜੇ ਮਾਤਾ ਸੁਰਿੰਦਰ ਕੌਰ ਜੀ ਹੁੰਦੇ ਨੇ, ਤੇ ਉਹਨਾਂ ਨੂੰ ਉਹਨਾਂ ਦੀ ਨੂੰਹ ਕਹਿੰਦੀ ਆ ਕਿ ਮਾਤਾ ਜੀ, ਕਿ ਵਿਆਹ ਨੂੰ ਹਫਤਾ ਹੋ ਗਿਆ, ਕਿ ਆਪਾਂ ਸ਼ੁਕਰਾਨਾ ਕਰੀਏ, ਕਿ ਆਪਾਂ ਅਖੰਡ ਸਾਹਿਬ ਜੀ ਦਾ ਪਾਠ ਰਖਵਾਉਂਦੇ ਹਾਂ ਆਪਣੇ ਘਰ ਦੇ ਵਿੱਚ। ਸੋ ਜੀ, ਜਦੋਂ ਉਹ ਆਪਣੀ ਮਾਤਾ ਨੂੰ ਇੰਨੀ ਗੱਲ ਕਹਿੰਦੇ, ਆਪਣੀ ਸੱਸ ਮਾਂ ਨੂੰ, ਤੇ ਉਸਦੀ ਸਾਸੂ ਮਾਂ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਛੱਡ ਖਹਿੜਾ, ਕਿ ਐਵੇਂ ਆਪਾਂ ਅਖੰਡ ਪਾਠ ਸਾਹਿਬ ਕਿਉਂ ਰਖਾਉਣਾ ਘਰੇ, ਕਿਹੜਾ ਦੋ ਤਿੰਨ ਦਿਨ ਹਨਾ ਰਿਸ਼ਤੇਦਾਰਾਂ ਨੂੰ ਸਾਂਭੂਗਾ, ਤੇ ਪਾਠੀਆਂ ਨੂੰ ਰੋਟੀ ਵੀ ਦੇਣੀ ਪੈਂਦੀ ਆ, ਕਿਹੜਾ ਦੋ ਦਿਨ ਨੀਂਦ ਖਰਾਬ ਕਰੂਗਾ। ਸੋ ਜੀ, ਉਹ ਇਦਾਂ ਦੀਆਂ ਗੱਲਾਂ ਸੁਣ ਕੇ ਆਪਣੀ ਸੱਸ ਦੀਆਂ ਬਹੁਤ ਹੀ ਜ਼ਿਆਦਾ ਉਹਨੂੰ ਦੁੱਖ ਲੱਗਦਾ ਆ ਤੇ ਉਹਦੀਆਂ ਅੱਖਾਂ ਨਮ ਹੋ ਜਾਂਦੀਆਂ ਵਾ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਥਾਹ ਪ੍ਰੇਮ ਕਰਦੀ ਸੀ, ਉਹਦੀ ਬਹੁਤ ਆਸਥਾ ਸੀ, ਬਹੁਤ ਬਾਣੀ ਪੜ੍ਹਦੀ ਸੀ ਉਹ। ਤੇ ਉਹਦੇ ਜਦੋਂ ਆਪਣੀ ਸੱਸ ਦੇ ਮੂੰਹੋਂ ਇਦਾਂ ਦੀਆਂ ਗੱਲਾਂ ਸੁਣਦੀ ਆ ਜੀ ਉਹ, ਤੇ ਉਹਨੂੰ ਬਹੁਤ ਮਨ ਉਹਦਾ ਦੁਖੀ ਹੁੰਦਾ।
ਤੇ ਫਿਰ ਵੀ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਕਿ ਚਲੋ ਜੇ ਆਪਾਂ ਅਖੰਡ ਪਾਠ ਸਾਹਿਬ ਨਹੀਂ ਰਖਾ ਸਕਦੇ, ਕਿ ਆਪਣਾ ਚਲੋ ਆਪਾਂ 2 ਘੰਟੇ ਦਾ ਆਪਾਂ ਸੁਖਮਨੀ ਸਾਹਿਬ ਦਾ ਹੀ ਪਾਠ ਰਖਵਾ ਲੈਂਦੇ ਹਾਂ ਆਪਣੇ ਘਰ ਦੇ ਵਿੱਚ। ਤੇ ਫਿਰ ਉਹਦੀ ਸੱਸ ਮਾਂ ਉਹਨੂੰ ਕਹਿੰਦੀ ਆ ਕਿ ਨਹੀਂ, ਆਪਾਂ ਪਾਠ ਨਹੀਂ ਰਖਾਉਣਾ, ਅਸਲ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ ਹੈਗੇ, ਮੈਂ ਤਾਂ ਕਿਸੇ ਹੋਰ ਗੁਰੂ ਨੂੰ ਮੰਨਦੀ ਹਾਂ, ਉਹ ਦੇਹਧਾਰੀ ਗੁਰੂ ਆ, ਕਿ ਆਪਾਂ ਪਾਠ ਨਹੀਂ ਰਖਾਉਣਾ ਘਰੇ, ਕਿ ਕੋਈ ਗੱਲ ਨਹੀਂ, ਕਿ ਮੈਂ ਸਵੇਰੇ ਉਹਨਾਂ ਨੂੰ ਕਾਲ ਕਰ ਦੂੰਗੀ ਤੇ ਉਹ ਸਵੇਰੇ ਆਉਣਗੇ ਤੇ ਤੂੰ ਉਹਨਾਂ ਦੇ ਪੈਰੀਂ ਹੱਥ ਲਾਈਂ, ਉਹਨਾਂ ਦਾ ਆਸ਼ੀਰਵਾਦ ਲਈਂ, that's it. ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ ਹੈਗੇ, ਅਸੀਂ ਤਾਂ ਉਹਨਾਂ ਨੂੰ ਹੀ ਮੰਨਦੇ ਹਾਂ। ਤੇ ਬਹੁਤ ਉਹਨੂੰ ਕੁੜੀ ਦਾ ਮਨ ਬਹੁਤ ਦੁਖੀ ਹੁੰਦਾ ਆ ਜੀ। ਸੋ ਜੀ ਯਾਨੀ ਰੋਣ ਲੱਗ ਜਾਂਦੀ ਆ ਉਹ ਜਦੋਂ ਆਪਣੀ ਸੱਸ ਦੇ ਮੂੰਹੋਂ ਇੱਦਾਂ ਦੀਆਂ ਗੱਲਾਂ ਸੁਣਦੀ ਆ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਉਹਦਾ ਵਿਸ਼ਵਾਸ ਹੁੰਦਾ ਆ। ਤੇ ਜੀ ਫਿਰ ਉਹਦੀ ਸੱਸ ਉਹਨੂੰ ਕਹਿੰਦੀ ਆ, ਟੌਂਚ ਮਾਰਦੀ ਆ ਆਪਣੀ ਨੂੰਹ ਨੂੰ ਕਿ ਮੈਂ ਆਪਣੇ ਜਿਹੜਾ ਮੇਰਾ ਗੁਰੂ ਆ, ਮੈਂ ਉਹਨੂੰ ਫੋਨ ਕਰਨ ਲੱਗੀ ਆ ਕਿ ਉਹ ਸਵੇਰੇ ਆ ਜਾਊਗੇ ਤੇ ਤੈਨੂੰ ਦਰਸ਼ਨ ਵੀ ਦੇ ਜਾਣਗੇ, ਹਨਾ। ਤੇ ਤੂੰ ਇੱਦਾਂ ਕਰ, ਤੂੰ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਫੋਨ ਕਰ ਲਾ ਕਿ ਜੇ ਤੇਰੇ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਨੇ ਸਵੇਰੇ, ਹਨਾ, ਤਾਂ ਕੋਈ ਗੱਲ ਨਹੀਂ, ਤੇ ਮੇਰੇ ਗੁਰੂ ਤਾਂ ਆ ਹੀ ਜਾਣਗੇ, ਤੂੰ ਆਪਣੇ ਗੁਰੂ ਨੂੰ ਫੋਨ ਕਰਕੇ ਦੇਖ ਤਾਂ ਤੇਰੇ ਗੁਰੂ ਆਉਂਦੇ ਨੇ। ਸੋ ਜੀ ਉਹ ਜਿਹੜੀ ਉਹਨਾਂ ਦੀ ਨੂੰਹ ਹੁੰਦੀ ਆ, ਬੇਟੀ ਹੁੰਦੀ ਆ, ਉਹਨੂੰ ਬਹੁਤ ਹੀ ਜ਼ਿਆਦਾ ਯਾਨੀ ਦੁੱਖ ਲੱਗਦਾ ਆ ਤੇ ਬਹੁਤ ਰੋਂਦੀ ਆ। ਤੇ ਉਹ ਜੀ ਜਾਂਦੀ ਆ ਜਿਹੜਾ ਘਰ ਦੇ ਵਿੱਚ ਉਹਨਾਂ ਨੇ ਪੂਜਾ ਰੂਮ ਬਣਾਇਆ ਹੁੰਦਾ, ਤੇ ਜਾ ਕੇ ਚੌਂਕੜਾ ਮਾਰ ਕੇ ਅਰਦਾਸ ਕਰਦੀ ਆ ਜੀ ਕਿ ਜੇ ਸੱਚੀ ਪ੍ਰਗਟ ਗੁਰਾਂ ਦੀ ਦੇਹ ਹੈ, ਮੈਨੂੰ ਨਹੀਂ ਪਤਾ ਕੱਲ੍ਹ ਕੁਦਰਤ ਦਾ ਕਿਹੜਾ ਨਿਯਮ ਤੂੰ ਬਦਲੇਗਾ, ਮੈਨੂੰ ਨਹੀਂ ਪਤਾ ਕੱਲ੍ਹ ਕੀ ਹੋਣਾ ਕੀ ਨਹੀਂ ਹੋਣਾ, ਬਸ ਤੇਰੇ ਚਰਨਾਂ 'ਚ ਅਰਦਾਸ ਹੈ, ਆਪਣੀ ਬੱਚੀ ਦੀ ਲਾਜ ਰੱਖ ਲਈਂ, ਜਿਵੇਂ ਕਿਵੇਂ ਮਰਜ਼ੀ ਕੱਲ੍ਹ ਮੈਨੂੰ ਮੇਰੇ ਬੂਹੇ ਤੇ ਆ ਕੇ ਦਰਸ਼ਨ ਦੇ ਜਾ। ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਜੀ ਬੇਟੀ ਨੇ। ਕਹਿੰਦੇ ਹੁੰਦੇ ਆ ਕਿ ਕਹਿੰਦੇ ਤੁਸੀਂ ਗੁਰੂ ਨੂੰ ਬੁਲਾਓ, ਗੁਰੂ ਜੀ ਅੱਜ ਵੀ ਆਉਣਗੇ, ਹਨਾ, ਅੱਜ ਵੀ ਬੁਲਾਉਣਗੇ ਤੁਹਾਨੂੰ। ਤੁਸੀਂ ਗੁਰੂ ਜੀ ਨੂੰ ਯਾਨੀ ਤੁਸੀਂ ਉਹਨਾਂ ਨੂੰ ਇੱਕ ਆਵਾਜ਼ ਤਾਂ ਦਿਓ, ਗੁਰੂ ਜੀ ਤੁਹਾਡੇ ਦਰ ਤੇ ਉਹ ਤਾਂ ਆਉਣ ਨੂੰ ਤਿਆਰ ਨੇ, ਤੁਸੀਂ ਬੁਲਾਉਣ ਵਾਲੇ ਬਣੋ, ਹਨਾ। ਸੋ ਜੀ ਉਹ ਬਹੁਤ ਤਰਲੇ ਮਿੰਨਤਾਂ ਕਰਦੀ ਆ, ਰੋਂਦੀ ਰੋਂਦੀ ਅਰਦਾਸ ਕਰਦੀ ਆ ਕਿ ਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੇਰੀ ਲਾਜ ਰੱਖ ਲਈਂ, ਕਿ ਮੈਂ ਤੇਰੇ ਤੇ ਮੇਰਾ ਬਹੁਤ ਭਰੋਸਾ, ਮੇਰਾ ਭਰੋਸਾ ਨਾ ਟੁੱਟਣ ਦੇਈਂ, ਬਸ ਜਿਵੇਂ ਕਿਵੇਂ ਮਰਜ਼ੀ ਬਸ ਤੂੰ ਮੇਰੇ ਕੱਲ੍ਹ ਮੇਰੇ ਬੂਹੇ ਤੇ ਆ ਜੀਂ, ਮੈਨੂੰ ਦਰਸ਼ਨ ਦੇ ਜਾਈਂ, ਕਿ ਮੇਰੀ ਲਾਜ ਰੱਖ ਲਈਂ। ਸੋ ਜੀ ਉੱਧਰੋਂ ਜਿਹੜੀ ਸੱਸ ਹੁੰਦੀ ਆ, ਉਹ ਵੀ ਆਪਣੇ ਜਿਹੜੇ ਗੁਰੂ ਨੂੰ ਮੰਨਦੀ ਹੁੰਦੀ ਆ, ਦੇਹਧਾਰੀ ਹੁੰਦਾ ਜੀ, ਉਹਨੂੰ ਪਤਾ ਨਹੀਂ ਜਿਹੜਾ ਵੀ ਹੋਊਗਾ ਉਹਨਾਂ ਦਾ, ਤੇ ਉਹਨਾਂ ਨੂੰ ਫੋਨ ਕਰ ਦਿੰਦੀ ਆ।
ਕਿ ਤੁਸੀਂ ਆਓ ਤੇ ਹਨਾ ਕਿ ਸੁਬਾਹ ਦਰਸ਼ਨ ਦੇ ਕੇ ਜਾਓ ਮੇਰੀ ਨੂੰਹ ਨੂੰ। ਚਲੋ ਜੀ, ਸੁਬਾਹ ਹੁੰਦੀ ਆ ਤੇ ਜਿਹੜਾ ਯੂਨੀਵਰਸਿਟੀ ਦਾ ਗਰਾਊਂਡ ਹੁੰਦਾ, ਜਦੋਂ ਨਵਾਂ ਬੈਚ ਆਉਂਦਾ ਜੀ ਸਟੂਡੈਂਟਸ ਦਾ, ਤੇ ਉਹਨਾਂ ਨੇ ਜੀ ਆਪਣੇ ਕਾਲਜ ਦੇ ਵਿੱਚ ਗਰਾਊਂਡ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਸੁੱਖਿਆ ਹੁੰਦਾ ਜੀ ਤੇ ਬੱਚੇ ਪਾਠ ਰਖਵਾਉਂਦੇ ਨੇ। ਗਰਾਊਂਡ ਦੇ ਵਿੱਚ ਬਹੁਤ ਪੰਡਾਲ ਸਜੇ ਹੁੰਦੇ ਆ ਤੇ ਉਦਣ ਜੀ ਬਾਰਿਸ਼ ਵਾਲਾ ਮੌਸਮ ਹੁੰਦਾ ਵਾ। ਤੇ ਚਲੋ ਗੂਗਲ ਤੇ ਚੈੱਕ ਕਰਦੇ ਨੇ ਉਹ ਕਿ 3 ਵਜੇ ਤੋਂ ਬਾਅਦ ਦੀ ਬਾਰਿਸ਼ ਆ, ਕਿ 12 ਵਜੇ ਤੱਕ ਸਾਰਾ ਨਿਬੜ ਜਾਣਾ ਹਨਾ। ਸੋ ਚਲੋ ਜੀ, ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਸਤਿਕਾਰ ਨਾਲ ਲੈ ਕੇ ਆਉਂਦੇ ਹਾਂ। ਤੇ ਚਲੋ ਜੀ, ਆਪਣਾ ਉਹ ਜਿਹੜੇ ਇੱਕ ਪ੍ਰੋਫੈਸਰ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ ਤੋਂ ਬੜੇ ਸਤਿਕਾਰ ਨਾਲ ਆਪਣੇ ਸਿਰ ਤੇ ਰੱਖ ਕੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਸਿਮਰਨ ਕਰਦੇ ਹੋਏ ਜੀ ਉਹ ਗੁਰਦੁਆਰਾ ਸਾਹਿਬ ਤੋਂ ਤੁਰ ਪੈਂਦੇ ਨੇ। ਤੇ ਜਦੋਂ ਤੁਰ ਪੈਂਦੇ ਨੇ ਜੀ ਤੇ ਜਦੋਂ ਰਾਹ ਦੇ ਵਿੱਚ ਆਉਂਦੇ ਨੇ ਤੇ ਕੀ ਹੁੰਦਾ ਹੈ ਜੀ, ਜਦੋਂ ਆਪਣੀ ਉਹਨਾਂ ਦੀ ਨੂੰਹ ਦੇ ਘਰ ਦੇ ਅੱਗੇ, ਜਦੋਂ ਸੁਰਿੰਦਰ ਕੌਰ ਦੇ ਘਰ ਦੇ ਅੱਗੇ ਪਹੁੰਚਦੇ ਨੇ, ਉਦੋਂ ਕਣੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਬਾਰਿਸ਼ ਸ਼ੁਰੂ ਹੋ ਜਾਂਦੀ ਆ। ਤੇ ਹੁਣ ਗੁਰਦੁਆਰਾ ਸਾਹਿਬ ਵੀ ਕਾਫੀ ਪਿੱਛੇ ਰਹਿ ਗਿਆ ਸੀ। ਸੋ ਜੀ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੇ ਸੀ ਤੇ ਇੰਨਾ ਵੀ ਸੀਗਾ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ ਕਿ ਹੁਣ ਉੱਥੇ ਵੀ ਪ੍ਰਕਾਸ਼ ਨਹੀਂ ਕਰ ਸਕਦੇ ਕਾਲਜ ਦੇ ਵਿੱਚ, ਗਰਾਊਂਡ ਦੇ ਵਿੱਚ। ਸੋ ਉੱਥੇ ਇੱਕ ਸਿੱਖ ਸੀ, ਉਹਨੇ ਕਿਹਾ ਕਿ ਮੈਂ ਇਹਨਾਂ ਨੂੰ ਜਾਣਦਾ, ਸੁਰਿੰਦਰ ਕੌਰ ਜੀ ਦਾ ਘਰ ਆ, ਕਿ ਆਪਾਂ ਕਿਉਂ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਇੱਥੇ ਆਪਾਂ ਰੁਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਗਿੱਲੇ ਨਾ ਹੋ ਜਾਣ। ਸੋ ਜੀ ਉਹ ਬੂਹਾ ਖੜਕਾਉਂਦੇ ਨੇ ਤੇ ਉੱਪਰ ਜੀ ਉਹਨਾਂ ਦੀ ਜਿਹੜੀ ਨੂੰਹ ਹੁੰਦੀ ਆ, ਉਹ ਰੋ ਰੋ ਕੇ ਤਰਲੇ ਮਿੰਨਤਾਂ ਕਰਦੀ ਹੁੰਦੀ ਆ, ਅਰਦਾਸ ਕਰਦੀ ਹੁੰਦੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਕਿ ਮੇਰੀ ਲਾਜ ਰੱਖ ਲਾ, ਕਿ ਤੂੰ ਜਿਵੇਂ ਮਰਜ਼ੀ ਆ ਕਿ ਸਾਡੇ ਅੱਜ ਦਰਸ਼ਨ ਦੇ ਦੇਈਂ ਮੈਨੂੰ, ਮੇਰੀ ਸੱਸ ਨੂੰ ਤੇ ਮੈਨੂੰ। ਤੇ ਜਦੋਂ ਬੂਹਾ ਖੜਕਦਾ ਜੀ ਤੇ ਉਹ ਭੱਜੀ ਭੱਜੀ ਜਾਂਦੀ ਆ, ਗੇਟ ਖੜਕਾਉਂਦੀ ਆ ਤੇ ਜਦੋਂ ਗੇਟ ਖੋਲ੍ਹਦੀ ਆ ਤੇ ਦੇਖਦੀ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਦੇ ਬੂਹੇ ਦੇ ਅੱਗੇ ਹਨਾ, ਉਹਨਾਂ ਦੇ ਪ੍ਰੋਫੈਸਰ ਦੇ ਸਿਰ ਤੇ ਸਤਿਕਾਰ ਨਾਲ, ਦੇਖੋ ਜੀ, ਉਹਨਾਂ ਦੇ ਘਰ ਆਉਂਦੇ ਨੇ। ਤੇ ਉਹ ਆਪਣੀ ਸੱਸ ਮਾਂ ਨੂੰ ਆਵਾਜ਼ ਦਿੰਦੀ ਆ ਕਿ ਮਾਂ, ਮੇਰੇ ਵਾਲਾ ਗੁਰੂ ਤਾਂ ਆ ਗਿਆ, ਕਿ ਹੁਣ ਤੇਰੇ ਵਾਲਾ ਗੁਰੂ ਆਇਆ ਕਿ ਨਹੀਂ, ਤੂੰ ਇੱਕ ਵਾਰ ਉਹਨਾਂ ਨੂੰ ਵੀ ਪੁੱਛ ਲਾ ਕਿ ਮੇਰੇ ਗੁਰੂ ਜੀ ਤਾਂ ਆ ਗਏ ਨੇ। ਤੇ ਜਦੋਂ ਜੀ ਇੱਦਾਂ ਕਹਿੰਦੀ ਆ ਤੇ ਉਹ ਦੱਸਦੇ ਨੇ ਕਿ ਇੱਦਾਂ ਇੱਦਾਂ ਕਰਕੇ ਅਸੀਂ ਗਰਾਊਂਡ ਦੇ ਵਿੱਚ ਅੱਜ ਪਾਠ ਰਖਾਇਆ ਸੀ ਸੁਖਮਨੀ ਸਾਹਿਬ ਜੀ ਦਾ, ਕਿ ਉੱਧਰੋਂ ਬਾਰਿਸ਼ ਹੋ ਰਹੀ ਆ ਤੇ ਅਸੀਂ ਉੱਥੇ ਪ੍ਰਕਾਸ਼ ਨਹੀਂ ਕਰ ਸਕਦੇ, ਕਿ ਅਸੀਂ ਤੁਹਾਡੇ ਘਰ ਪ੍ਰਕਾਸ਼ ਕਰਨਾ ਚਾਹੁੰਦੇ ਆ। ਤੇ ਲਓ ਜੀ, ਉਹਨਾਂ ਨੇ ਆਗਿਆ ਲਿੱਤੀ, ਚੰਦੋਆ ਸਾਹਿਬ ਲਵਾ ਦਿਓ। ਤੇ ਚਲੋ ਜੀ, ਉੱਥੇ ਚੰਦੋਆ ਸਾਹਿਬ ਲਗਾਇਆ ਗਿਆ, ਅਰਦਾਸ ਕੀਤੀ ਕਿ ਪ੍ਰਕਾਸ਼ ਕਰਾ ਦਿਓ। ਪ੍ਰਕਾਸ਼ ਹੋਇਆ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਦੇ ਘਰ ਦੇ ਵਿੱਚ।
ਕੁੜੀ ਨੇ ਰੋ ਰੋ ਕੇ, ਰੋ ਰੋ ਕੇ ਬਾਣੀ ਪੜ੍ਹੀ ਜੀ। ਸੋ ਜੀ ਬਾਣੀ ਪੜ੍ਹੀ, ਸਾਰਾ ਦਿਨ ਬਾਰਿਸ਼ ਹੋਈ ਗਈ ਤੇ ਜਦੋਂ ਸ਼ਾਮ ਨੂੰ ਬਾਰਿਸ਼ ਰੁਕੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਸਤਿਕਾਰ ਦੇ ਨਾਲ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾਂਦਾ ਗਿਆ ਜੀ। ਫਿਰ ਉਸ ਤੋਂ ਬਾਅਦ ਜਦੋਂ ਚਲੇ ਜਾਂਦੇ ਨੇ ਜੀ, ਫਿਰ ਜਿਹੜੀ ਨੂੰਹ ਹੁੰਦੀ ਆ ਉਹ ਆਪਣੀ ਸੱਸ ਨੂੰ ਤੇ ਫਿਰ ਬੋਲਦੀ ਆ ਜੀ, ਆਪਣੀ ਸੱਸ ਨਾਲ ਗੱਲ ਕਰਦੀ ਆ, ਕਹਿੰਦੀ ਆ ਉਹਨਾਂ ਨੂੰ ਕਿ ਮਾਂ, ਮੇਰੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਆ ਗਏ, ਤੁਹਾਡੇ ਗੁਰੂ ਜੀ ਨਹੀਂ ਆਏ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਮੈਂ ਫੋਨ ਕੀਤਾ ਹੋਇਆ ਕੱਲ੍ਹ ਦਾ ਕਿ ਉਹ ਅਜੇ ਤੱਕ ਆਏ ਨਹੀਂ, ਉਧਰੋਂ ਸ਼ਾਮ ਹੋਣ ਵਾਲੀ ਆ, ਕਿ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਵੇਰੇ ਟਾਈਮ ਨਾਲ ਦੇਖੋ ਸਾਝਰੇ ਹੀ ਆ ਗਏ ਤੇ ਮੁੜ ਕੇ ਟਾਈਮ ਨਾਲ ਹੁਣ ਸ਼ਾਮ ਨੂੰ ਚਲੇ ਵੀ ਗਏ ਨੇ, ਆਪਣੇ ਸਥਾਨਾਂ ਤੇ ਚਲੇ ਗਏ ਨੇ ਸਤਿਕਾਰ ਦੇ ਨਾਲ, ਕਿ ਤੁਹਾਡੇ ਗੁਰੂ ਜੀ ਆਏ ਨਹੀਂ ਹਜੇ। ਤੇ ਫਿਰ ਉਹਦੀ ਸੱਸ ਮੂੰਹ ਜਿਹਾ ਲਟਕਾ ਕੇ ਕਹਿੰਦੀ ਆ, ਕਹਿੰਦੀ ਕਿ ਮੈਂ ਉਹਨਾਂ ਨੂੰ ਫੋਨ ਕਰਿਆ ਸੀ ਤੇ ਉਹ ਕਹਿੰਦੇ ਨੇ ਕਿ ਬਾਰਿਸ਼ ਬਹੁਤ ਹੋ ਰਹੀ ਆ, ਉਹਨਾਂ ਦਾ ਮੈਨੂੰ ਸਵੇਰੇ ਕਾਲ ਆ ਗਿਆ ਸੀ ਕਿ ਮੈਂ ਅੱਜ ਆ ਨਹੀਂ ਸਕਦਾ। ਸੋ ਜੀ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਕਿੰਨੇ ਹਨਾ, ਕਿੰਨੇ ਆਪਾਂ ਜਦੋਂ ਕੋਈ ਉਹਨਾਂ ਨੂੰ ਇਦਾਂ ਖਾਸ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਤੂ ਪਰੰਤੂ ਕਰਦਾ ਹੈ, gurugranthsahibji ਫਿਰ ਉਸ ਨੂੰ ਅਸਲੀ ਆਇਨਾ ਦਿਖਾਉਂਦੇ ਨੇ। ਤੇ ਜਿਹੜੇ ਦੇਹਧਾਰੀ ਗੁਰੂਆਂ ਨੂੰ ਉਹ ਮੰਨਦੀ ਸੀ, ਦੇਖੋ ਜੀ ਕਹਿੰਦੇ ਕਿ ਉਹ ਇੱਕ ਤਾਂ ਬਾਰਿਸ਼ ਹੋਣ ਦੇ ਸਿਰਫ ਇੱਕ ਮੀਂਹ ਪੈ ਰਿਹਾ ਸੀਗਾ ਤੇ ਉਹ ਦੇਖੋ ਜੀ ਮੀਂਹ ਕਰਕੇ ਉਹਦਾ ਸਾਥ ਛੱਡ ਗਏ ਤੇ ਉਹ ਆਏ ਨਹੀਂ ਉਦਣ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇਖੋ ਕਹਿੰਦੇ ਚਾਹੇ ਹਨੇਰ ਚੱਲੇ, ਝੱਖੜ ਚੱਲੇ, ਜੋ ਮਰਜ਼ੀ ਜਿੱਦਾਂ ਦਾ ਮਰਜ਼ੀ ਕੋਈ ਵੀ ਮਾਹੌਲ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਜੀ ਹਮੇਸ਼ਾ ਜਿਹੜੇ ਉਹਨਾਂ ਦੇ ਸੱਚੇ ਭਗਤ ਆ ਉਹਨਾਂ ਦਾ ਸਾਥ ਹਰ ਕੰਡੀਸ਼ਨ 'ਚ ਨਹੀਂ ਛੱਡਦੇ। ਪਰ ਉਹ ਦੇਖੋ ਜੀ ਜਿਹੜਾ ਉਹਦਾ ਦੇਹਧਾਰੀ ਗੁਰੂ ਸੀਗਾ ਤੇ ਤੁਸੀਂ ਦੇਖੋ ਕਿ ਉਹਨਾਂ ਨੇ ਇੱਕ ਸਿਰਫ ਮੀਂਹ ਪਿਆ ਕਿ ਉਹ ਆਏ ਹੀ ਨਹੀਂ, ਹਨਾ। ਸੋ ਜਿਹੜੇ ਦੇਹਧਾਰੀ ਗੁਰੂਆਂ ਨੂੰ ਮੰਨਦੇ ਨੇ ਉਹਨਾਂ ਲਈ ਵੀ ਇਹ ਜਿਹੜੀ ਵੀਡੀਓ ਆ ਜੀ ਉਹ ਵੀ ਸੁਣ ਰਹੇ ਨੇ। ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਿਓ ਜੀ। ਗੁਰੂ ਗੋਬਿੰਦ ਸਿੰਘ ਜੀ ਵੀ ਕਹਿ ਕੇ ਗਏ ਨੇ ਗੁਰੂ ਮਾਨਿਓ ਗ੍ਰੰਥ। ਜੇ ਆਪਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਆਪਾਂ ਨੂੰ ਦੇਖੋ ਜੀ ਇੱਕ ਤਰ੍ਹਾਂ ਦਾ ਉਹ ਆਪਾਂ ਨੂੰ ਆਰਡਰ ਹੀ ਦੇ ਕੇ ਗਏ ਸੀਗੇ, ਹਨਾ। ਤੇ ਆਪਾਂ ਉਹਨਾਂ ਦੇ ਅੱਜ ਉਹਨਾਂ ਦੇ ਜਿਹੜਾ ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ ਆ, ਹੁਕਮ ਦਿੱਤਾ, ਆਪਾਂ ਉਹਨਾਂ ਦੇ ਕਿੰਨੇ ਲੋਕ ਉਹਨਾਂ ਦੇ ਖਿਲਾਫ ਜਾਂਦੇ ਨੇ, ਫਿਰ ਵੀ ਆਪਾਂ ਦੇਹਧਾਰੀ ਗੁਰੂਆਂ ਨੂੰ ਮੰਨਦੇ ਹਾਂ। ਜਦੋਂ ਗੁਰੂ ਜੀ ਆਪ ਕਹਿ ਕੇ ਗਏ ਨੇ ਕਿ ਗੁਰੂ ਮਾਨਿਓ ਗ੍ਰੰਥ, ਤੇ ਆਪਾਂ ਨੂੰ ਦੇਹਧਾਰੀ ਗੁਰੂਆਂ ਨੂੰ ਨਾ ਮੰਨ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਪਣੀ ਸੱਚੀ ਆਸਥਾ ਰੱਖਣੀ ਚਾਹੀਦੀ ਆ ਜੀ। ਕਿਤੇ ਹੋਰ ਆਪਾਂ ਨੂੰ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸੱਚੀ ਆਸਥਾ ਨਾਲ, ਸ਼ਰਧਾ ਨਾਲ ਤੁਸੀਂ ਮੰਨੋ, ਤੁਹਾਡੇ ਘਰ ਬੈਠੇ ਕੰਮ ਹੋਣਗੇ। ਤੁਹਾਨੂੰ ਜੇ ਤੁਹਾਡੇ ਕੋਲ ਰੋਜ਼ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਹੁੰਦਾ ਨਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿਲੋਂ ਮੰਨਦੇ ਹੋ, ਅੰਮ੍ਰਿਤ ਵੇਲਾ ਸਾਂਭਦੇ ਹੋ, ਬਾਣੀ ਪੜ੍ਹਦੇ ਹੋ ਨਾ, ਤੁਹਾਡੇ ਘਰ ਬੈਠੇ ਕੰਮ ਸਹੀ ਹੋਣਗੇ। ਤੁਸੀਂ ਮੇਰੇ ਤੋਂ ਲਿਖਵਾ ਲਓ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਚਲੇ ਜਾਓ, ਗੁਰੂ ਗ੍ਰੰਥ ਸਾਹਿਬ ਜੀ ਕਦੀ ਵੀ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦੇ। ਪਰ ਜਿਹੜੇ ਦੇਹਧਾਰੀ ਗੁਰੂ ਨੇ ਦੇਖੋ ਇੱਕ ਮੀਂਹ ਪੈਣ ਤੇ ਉਹ ਨਹੀਂ ਆਇਆ, ਪਰ ਗੁਰੂ ਗ੍ਰੰਥ ਸਾਹਿਬ ਜੀ ਜਿਹਨੂੰ ਉਹਦੀ ਸੱਸ ਨੇ ਚੈਲੰਜ ਕੀਤਾ ਸੀਗਾ ਉਸਦੀ ਆਪਣੀ ਨੂੰਹ ਨੂੰ ਕਿ ਦੇਖਦੀ ਆ ਤੇਰਾ ਗੁਰੂ ਆਉਂਦਾ ਕਿ ਨਹੀਂ, ਉਹਨੂੰ ਵੀ ਫੋਨ ਕਰ ਲਾ। ਦੇਖੋ ਜੀ, ਉਹਨੇ ਜਦੋਂ ਅਰਦਾਸ ਕੀਤੀ, ਰੋ ਰੋ ਕੇ ਅਰਦਾਸ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਜਿਵੇਂ ਮਰਜ਼ੀ ਕਰਕੇ ਸੁਬਾਹ ਦਰ ਤੇ ਉਹਨਾਂ ਦੇ ਆ ਗਏ, ਪਰ ਉਹਦਾ ਜਿਹੜਾ ਦੇਹਧਾਰੀ ਗੁਰੂ ਸੀ ਉਹ ਸਿਰਫ ਮੀਂਹ ਪੈਣ ਕਰਕੇ ਹੀ ਨਹੀਂ ਆਇਆ। ਸੋ ਮੈਨੂੰ ਜਦੋਂ ਮੈਂ ਵੀਡੀਓ ਸੁਣੀ, ਸੀਰੀਅਸਲੀ ਮੈਂ ਬਹੁਤ ਇਮੋਸ਼ਨਲ ਹੋ ਗਈ ਸੁਣ ਕੇ। ਸੋ ਜਿਹੜੇ ਦਿਲੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਨਾ, ਤੇ ਜਦੋਂ ਉਹ ਅਸੀਂ ਇਦਾਂ ਦੀਆਂ ਵੀਡੀਓ ਸੁਣਦੇ ਆ ਨਾ, ਤੇ ਹੋਰ ਵੀ ਜ਼ਿਆਦਾ ਵਿਸ਼ਵਾਸ ਪੱਕਾ ਹੁੰਦਾ ਵਾ, ਹੋਰ ਵੀ ਜ਼ਿਆਦਾ ਇੱਕ ਇਮੋਸ਼ਨਲੀ ਅਟੈਚਮੈਂਟ ਹੋ ਜਾਂਦੀ ਆ। ਸੋ ਮੇਰਾ ਤਾਂ ਮੈਨੂੰ ਬਹੁਤ, ਮੇਰੀਆਂ ਅੱਖਾਂ ਨਮ ਹੋ ਗਈਆਂ ਸੀ ਤੇ I think ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੋਗੀ ਸੁਣ ਕੇ, ਹਨਾ। ਸੋ ਜੇ ਤੁਹਾਨੂੰ ਵਧੀਆ ਲੱਗੀ ਨਾ, ਤੁਸੀਂ ਇਹ ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰਿਓ ਮੇਰੇ ਹੋਰ ਭੈਣ ਭਰਾ ਜਿਹੜੇ ਆਪਣੇ ਨੇ, ਤਾਂ ਕਿ ਉਹ ਵੀ ਇਸ ਵੀਡੀਓ ਨੂੰ ਸੁਣਨ ਜੀ। ਬਹੁਤ ਹੀ ਵਧੀਆ ਸੱਚੀ ਕਰਾਮਾਤ ਹੈ ਜੀ ਇਹ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਚ। ਜਾਂਦੇ ਜਾਂਦੇ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲਿਖ ਕੇ ਪਲੀਜ਼ ਇੱਕ ਵਾਰ ਹਾਜ਼ਰੀ ਜ਼ਰੂਰ ਲਗਵਾਇਓ, ਤੇ ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਸੁਣਿਆ ਵਾ। ਤੇ ਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਚ। ਸਤਿ ਸ਼੍ਰੀ ਅਕਾਲ ਜੀ।